ਹੈਲੋ।
ਹੈਲੋ ਜੀ।
ਸੁਮਨ ਜੀ, ਅੱਜ ਮੈਂ ਨਾ ਤੁਹਾਡੇ ਲਈ ਇੱਕ ਬੁਝਾਰਤ ਲੈ ਕੇ ਆਇਆ।
ਜੀ।
ਹੈਗੀ ਤਾਂ ਖੈਰ ਸੌਖੀ ਜਿਹੀ ਆ।
ਜੀ।
ਮਤਲਬ ਉਹ ਇੱਕ ਆਪਾਂ ਸਮਝ ਲਓ ਵੀ ਇੱਕ ਆਪਣਾ ਪੰਜਾਬੀ ਵਿਰਸੇ ਨੂੰ ਯਾਦ ਕਰਨ ਲੱਗੇ ਆ।
ਜੀ।
ਕਹਿੰਦੇ ਕਿ ਆਰ ਢਾਂਗਾ ਪਾਰ ਢਾਂਗਾ ਗੱਭੇ ਟੱਲਮ ਟੱਲੀਆਂ, ਆਉਣ ਕੂੰਜਾਂ ਦੇਣ ਬੱਚੇ ਨਦੀ ਨਹਾਵਣ ਚੱਲੀਆਂ।
ਜੀ। <laughs> ਜੀ, ਇਹ ਤਾਂ ਬਹੁਤ ਸੌਖੀ ਆ, ਖੂਹ ਦੀਆਂ ਟਿੰਡਾਂ।
ਜੀ। ਖੂਹ ਦੀਆਂ ਟਿੰਡਾਂ, ਵਾਕਿਆ ਹੀ ਸਹੀ ਗੱਲ ਹੈ।
ਜੀ।
ਅਸਲ 'ਚ ਅੱਜ ਪੰਜਾਬੀ ਵਿਰਸੇ ਨੂੰ ਯਾਦ ਕਰਦੇ ਹੋਏ ਦਿਮਾਗ 'ਚ ਗੱਲਾਂ ਆਈਆਂ ਕਿ ਜਦੋਂ ਬਲਦਾਂ ਦੇ ਨਾਲ ਹੀ ਖੇਤੀ ਹੁੰਦੀ ਸੀ ਤੇ ਟਿੰਡਾਂ ਵਾਲੇ ਖੂਹ ਹੁੰਦੇ ਸੀ, ਉਹ ਵੀ ਬਲਦਾਂ ਦੀ ਮਦਦ ਦੇ ਨਾਲ ਹੀ ਗਿੜਦੇ ਸੀ।
ਜੀ। ਜੀ। ਜੀ।
ਤੇ ਮੈਂ ਕਹਿੰਦਾ ਵੀ ਆਪਾਂ ਉਹ ਆਖਰੀ ਪੀੜ੍ਹੀ ਆ ਜਿਨ੍ਹਾਂ ਨੇ ਉਹ ਮਾਹੌਲ ਦੇਖਿਆ।
ਜੀ। ਬਿਲਕੁਲ ਜੀ ਜੀ।
ਤੇ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੋਣਾ।
ਜੀ ਬਿਲਕੁਲ।
ਤੇ ਸੁਮਨ ਜੀ, ਜਿੱਥੇ ਤੱਕ ਮੈਨੂੰ ਯਾਦ ਹੈ, ਮੈਂ ਆਪਣੀ ਸੁਰਤ ਵਿੱਚ ਬਚਪਨ ਵਿੱਚ ਦੇਖਿਆ ਕਿ ਸਾਡੇ ਪਿੰਡ ਦੇ ਵਿੱਚ ਨਾ ਚਾਰ ਖੂਹੀਆਂ ਹੁੰਦੀਆਂ ਸੀ, ਜਿੱਥੇ ਸਵੇਰੇ ਸ਼ਾਮ ਮੇਲੇ ਲੱਗ ਮੇਲਾ ਲੱਗਾ ਰਹਿਣਾ।
ਜੀ। ਹੂੰ ਹੂੰ।
ਬੀਬੀਆਂ ਨੇ ਇੱਕ ਸਾਈਡ ਤੇ ਕੱਪੜੇ ਧੋਂਦੀਆਂ ਹੋਣਾ, ਬੱਚਿਆਂ ਨੇ ਉੱਥੋਂ ਨਹਾਉਣਾ, ਪਾਣੀ ਕੱਢ ਕੱਢ ਦੇਣਾ ਉਹਨਾਂ ਨੂੰ, ਮ- ਮਤਲਬ ਇੱਕ ਪੂਰਾ ਮੇਲੇ ਦਾ ਮਾਹੌਲ ਬਣਿਆ ਹੁੰਦਾ ਸੀ ਤੇ ਉਹ ਅੱਜ ਅਲੋਪ ਹੀ ਹੋ ਗਿਆ।
ਜੀ। ਜੀ।
ਤੇ ਉਹ ਤਾਂ ਗੱਲ ਦੂਰ ਦੀ ਆ, ਖੂਹੀਆਂ ਤੋਂ ਬਾਅਦ ਆ ਗਏ ਨਲਕੇ, ਹੈਂਡ ਪੰਪ।
ਜੀ। ਜੀ।
ਤੇ ਅੱਜ ਉਹ ਵੀ ਦੇਖਣ ਨੂੰ ਨਹੀਂ ਮਿਲਦੇ, ਹੁਣ ਤਾਂ ਹਰ ਘਰ ਦੇ ਵਿੱਚ ਟੂਟੀਆਂ ਲੱਗੀਆਂ।
<laughs> ਜੀ। ਜਿੱਦਾਂ ਜਿੱਦਾਂ ਸਮਾਂ ਬਦਲ ਗਿਆ, ਬਹੁਤ ਚੀਜ਼ਾਂ ਜਿਹੜੀਆਂ ਆ ਉਹ ਵੀ ਚੇਂਜ ਹੁੰਦੀਆਂ ਆ, ਤੇ ਸਮੇਂ ਦੇ ਸਮੇਂ ਦੇ ਨਾਲ ਨਾਲ ਕਈ ਕਾਫੀ ਕੁਛ ਜਿਹੜਾ ਆ ਉਹ ਬਦਲ ਗਿਆ।
ਜੀ। ਹਾਂਜੀ।
ਤੇ ਜੇ ਅਸੀਂ ਘਰਾਂ ਪਿਛਲੇ ਵਿਰਸੇ ਦੀ ਗੱਲ ਕਰੀਏ, ਘਰਾਂ ਦੀ ਗੱਲ ਕਰੀਏ, ਤਾਂ ਵਿਹੜੇ ਜਿਹੜੇ ਆ ਖੁੱਲ੍ਹੇ ਹੁੰਦੇ ਸੀਗੇ।
ਜੀ।
ਤੇ ਤਕਰੀਬਨ ਮੈਨੂੰ ਜਿੱਥੇ ਤੱਕ ਯਾਦ ਹੈ ਕਿ ਹਰ ਘਰ ਵਿੱਚ ਕੋਈ ਨਾ ਕੋਈ ਪੇੜ, ਜਾਣੀ ਕਿ ਦਰੱਖਤ ਜਿਹੜਾ, ਚਾਹੇ ਅੰਬ ਦਾ, ਚਾਹੇ ਅਮਰੂਦ ਦਾ ਜਾਂ ਦਰੇਕ ਹੁੰਦੀ ਸੀਗੀ।
ਜੀ। ਜੀ।
ਤੇ ਸ਼ਾਮ ਦੀ ਚਾਹ ਜਿਹੜੀ ਆ, ਸਾਰਾ ਟੱਬਰ ਜਿਹੜਾ ਆ ਉਹ ਉਸੇ ਦੀ ਛਾਂ ਤੇ ਬੈਠ ਕੇ ਪੀਂਦਾ ਹੁੰਦਾ ਸੀਗਾ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਠੀਕ ਹੈ ਜੀ। ਤੇ ਉਹਨਾਂ ਖੁੱਲ੍ਹੇ ਵਿਹੜਿਆਂ ਦੇ ਵਿੱਚ ਰਾਤ ਨੂੰ ਫਿਰ ਕਤਾਰਾਂ ਦੇ ਵਿੱਚ ਮੰਜੇ ਡਾਹ ਲੈਣੇ ਤੇ ਬਾਤਾਂ ਪਾਉਣੀਆਂ, ਬਜ਼ੁਰਗਾਂ ਦੀਆਂ ਗੱਲਾਂ ਸੁਣਨੀਆਂ।
ਜੀ। ਜੀ। ਜੀ।
ਤੇ ਨਾਲ ਹੀ ਨਾਲ ਇੱਥੇ ਮੈਂ ਇੱਕ ਗੱਲ ਹੋਰ ਜੋੜਨੀ ਚਾਹੁੰਦਾ ਹਾਂ ਬਾਬੇ ਬਸਰੇ ਦੀ।
ਜੀ।
ਵੈਸੇ ਵੀ ਬਸਰਾ ਤਾਂ ਉਹਨਾਂ ਦਾ ਨਿੱਕਨੇਮ ਹੈ, ਅਸਲ ਨਾਂ ਤਾਂ ਉਹਨਾਂ ਦਾ ਬਤਨਾ।
ਜੀ।
ਤੇ ਗਰਮੀਆਂ ਦੇ ਦਿਨ ਸੀ, ਮੱਛਰ ਬਹੁਤ ਹੁੰਦਾ, ਤੁਹਾਨੂੰ ਪਤਾ ਗਰਮੀਆਂ ਨੂੰ।
ਜੀ ਜੀ।
ਤੇ ਬਾਬਾ ਬਤਨਾ ਕਹਿੰਦਾ, ਲੈ ਵੀ ਨਾਮੀਏ, ਬਾਬਾ ਥੋੜ੍ਹੀ ਥੋੜ੍ਹੀ ਇੰਗਲਿਸ਼ ਦੇ ਲਫ਼ਜ਼ ਉਹਨਾਂ ਨੂੰ ਆਉਂਦੇ ਸੀਗੇ।
ਜੀ।
ਲੈ ਸਵੇਰ ਨੂੰ ਕਹਿੰਦਾ ਮੈਂ ਫੈਨ ਲੈ ਕੇ ਆਉਣੇ ਆ, ਦੋ ਲਿਆਉਂਗਾ, ਵੀ ਆਪਾਂ ਕਹਿੰਦਾ ਹੁਣ ਮੱਛਰਾਂ ਤੋਂ ਬਚਣਾ, ਗਰਮੀ 'ਚ ਨਹੀਂ ਆਪਾਂ ਮਤਲਬ ਇਦਾਂ ਹੁਣ ਆਪਣੇ ਆਪ ਨੂੰ ਰੱਖਣਾ।
ਜੀ। ਜੀ। ਜੀ।
ਤੇ ਉਹ ਮਾਤਾ ਵਿਚਾਰੀ ਭੋਲੀ ਸੀ, ਉਹ ਕਹਿੰਦੀ ਜੀ ਉਹ ਕੀ ਲੈ ਕੇ ਆਉਣੇ ਫੈਨ, ਹੁਣ ਉਹਨੂੰ ਕੀ ਪਤਾ, ਕਹਿੰਦਾ ਪੱਖੇ।
ਹਾਂ ਜੀ।
ਕਹਿੰਦੀ ਅੱਛਾ। ਮਾਤਾ ਨੇ ਪਤਾਸੇ ਮੰਗਾ ਲਏ, ਪਰ
ਮਾਤਾ ਨੂੰ ਚਾਅ ਚੜਿਆ ਸੀ ਹੈਂ ਪੱਖੇ
ਥਾਲ ਵਿੱਚ ਪਤਾਸੇ ਪਵਾ ਕੇ ਬੈਠੀ ਵੀ ਅੱਜ ਬਾਬੇ ਨੇ ਪੱਖੇ ਲੈ ਕੇ ਆਉਣੇ ਆ।
ਪੱਖੇ ਲੈ ਕੇ ਆਉਣੇ। ਜੀ।
ਤੇ ਜਦੋਂ ਦੇਖਿਆ ਆਉਂਦੇ ਨੂੰ, ਕਹਿੰਦੀ ਜੀ ਤੁਸੀਂ ਤਾਂ ਕਹਿੰਦੇ ਪੱਖੇ ਲਿਆਉਣੇ। ਕਹਿੰਦਾ ਲਿਆਇਆ ਆ ਨਾਮੀਏ, ਇੱਕ ਨਹੀਂ ਦੋ ਲਿਆਇਆ, ਲਿਆ ਮੇਰਾ ਝੋਲਾ।
ਜੀ। ਜੀ।
ਝੋਲੇ ਚੋਂ ਕੱਢੇ ਉਹ ਜਿਹੜੇ ਖਜੂਰ ਦੇ ਡੰਡੀਆਂ ਦੇ ਨੇ ਪੱਖੇ ਬਣੇ ਹੁੰਦੇ ਖਜੂਰ ਦੇ ਪੱਤਿਆਂ ਦੇ।
ਪੱਖੀਆਂ, ਜੀ, ਜੀ, ਜੀ।
ਆਹ ਲੈ, ਕਹਿੰਦਾ ਇੱਕ ਨਾ ਤੂੰ ਝੱਲ ਮਾਰਿਆ ਕਰੀ, ਇੱਕ ਨਾ ਮੈਂ ਮਾਰਿਆ ਕਰੀ। ਮਾਤਾ ਦੇਖੇ, ਕਹਿੰਦੀ ਮੈਂ ਤਾਂ ਸਵੇਰ ਦੇ ਪਤਾਸੇ ਮੰਗਾ ਕੇ ਬੈਠੀ ਆ ਵੀ ਪੱਖਾ ਲਿਆ ਕੇ ਆਉਣਾ ਤੂੰ।
ਜੀ। ਜੀ, ਕਿਉਂਕਿ ਉਸ ਟਾਈਮ ਜਿਹੜਾ ਆ ਬੀਬੀਆਂ ਘਰਾਂ 'ਚ ਆਪ ਹੀ ਸਿਲਾਈ ਕਰਕੇ ਜਾਂ ਕਢਾਈ ਕਰਕੇ ਪੱਖੀਆਂ ਤਿਆਰ ਕਰ ਲੈਂਦੀਆਂ ਸੀਗੀਆਂ।
ਹਾਂਜੀ।
ਤੇ ਇਸੇ ਦੇ ਨਾਲ ਹੀ ਜਿੱਦਾਂ ਜਿੱਦਾਂ ਸਮਾਂ ਬਦਲਦਾ ਗਿਆ, ਉਹ ਚੀਜ਼ਾਂ ਜਿਹੜੀਆਂ ਆ ਉਹ ਚੇਂਜ ਹੁੰਦੀਆਂ ਗਈਆਂ। ਬਾਅਦ 'ਚ ਪੱਖੇ ਆ ਗਏ, ਠੀਕ ਹੈ ਨਾ, ਪੱਖਿਆਂ ਮੂਹਰੇ ਚਲੋ ਮੰਜਿਆਂ ਪੈ ਜਾਣਾ ਸਾਰਿਆਂ ਨੇ ਤੇ
ਜੀ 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 ਜੀ। ਉਦੋਂ ਵੀ ਬੜੀ ਲੜਾਈ ਹੁੰਦੀ ਸੀ ਵੀ ਪੱਖੇ ਮੂਹਰੇ ਮੰਜਾ ਮੈਂ ਡਾਹੁਣਾ।
<laughs> ਜੀ, ਜੀ, ਬਿਲਕੁਲ।
ਜੀ।
ਜੀ।
ਹਾਂਜੀ, ਫਿਰ ਬਾਤਾਂ ਪਾਉਂਦੇ ਪਾਉਂਦੇ ਜਦੋਂ ਬਾਬੇ ਨੇ ਕਹਿਣਾ ਲਿਆ ਵੀ ਕਾਕਾ ਪਾਣੀ ਦਾ ਗਲਾਸ ਪਿਲਾ ਦੇ, ਹੁਣ ਮੇਰਾ ਗਲਾ ਸੁੱਕ ਗਿਆ ਆ।
ਜੀ।
ਤੇ ਪਾਣੀ ਉਦੋਂ ਫਿਰ ਘੜਿਆਂ ਦੇ ਵਿੱਚ ਹੀ ਹੁੰਦਾ ਸੀ, ਠੰਡਾ ਪਾਣੀ ਜਿਹੜੀ ਉਹਦੇ ਨੈਚੁਰਲ ਫਰਿੱਜ ਜਿਹੜੀ ਹੁੰਦੀ ਉਸ ਟਾਈਮ।
ਜੀ। <laughs> ਜੀ, ਜੀ।
ਤੇ ਫਿਰ ਇੱਥੇ ਕਹਾਵਤ ਵੀ ਹੈ ਵੀ ਘੜੇ ਨੂੰ ਹੱਥ ਲਾਇਆ ਤੇ ਸਾਰਾ ਟੱਬਰ ਹੀ ਤੇ ਆਇਆ।
ਤੇ ਸਾਰਾ ਟੱਬਰ ਤੇ ਆਇਆ। ਹਾਂਜੀ, ਬਿਲਕੁਲ ਏਦਾਂ ਹੀ ਹੁੰਦਾ ਸੀ। ਭਾਂਡਿਆਂ ਦੀ ਗੱਲ ਤੋਂ ਯਾਦ ਆਇਆ ਮੈਨੂੰ ਕਿ ਜਿੱਦਾਂ ਅੱਜ ਦੇ ਸਮੇਂ ਵਿੱਚ ਜਿਹੜੀ ਆ ਨੋਨ ਸਟਿਕ ਆ, ਇਹ ਆਪਣੇ ਕੱਚ ਦੇ ਆ ਜਾਂ ਹੋਰ ਵੀ ਕਈ ਬਰਤਨ ਆ ਚੁੱਕੇ ਆਪਣੇ, ਤੇ ਉਦੋਂ ਜਿਹੜਾ ਆ ਮਿੱਟੀ ਦੇ ਬਰਤਨਾਂ ਨੂੰ ਜਿੱਦਾਂ ਜ਼ਿਆਦਾ ਯੂਜ਼ ਕਰਨਾ ਉਹਨਾਂ ਨੂੰ ਵ- ਵਧੀਆ ਸਮਝਿਆ ਜਾਂਦਾ ਸੀਗਾ।
ਜੀ। ਜੀ। ਹਾਂਜੀ।
ਤੇ ਬੇਸ਼ੱਕ ਅੱਜ ਅੱਜ ਕੱਲ੍ਹ ਵੀ ਨਾ ਮਿੱਟੀ ਦੇ ਬਰਤਨਾਂ ਦੀ ਉਪਯੋਗ ਜਿਹੜਾ ਆ ਉਹ ਹੋਣ ਲੱਗ ਪਿਆ ਸਿਹਤ ਨੂੰ ਲੈ ਕੇ।
ਹਾਂਜੀ ਹਾਂਜੀ, ਬਿਲਕੁਲ ਠੀਕ ਆ।
ਜੀ।
ਉਦੋਂ ਮਿੱਟੀ ਦੇ ਬਰਤਨ ਹੁੰਦੇ, ਤੌੜੀ, ਚਾਟੀ, ਘੜਾ, ਮਤਲਬ ਇਹ ਚੀਜ਼ਾਂ।
ਜੀ।
ਤੇ ਜੇ ਇਹ ਬਰਤਨ ਉਦੋਂ ਮਿੱਟੀ ਦੇ ਹੁੰਦੇ ਸੀਗੇ ਜਾਂ ਫਿਰ ਪਿਓਰ ਲੋਹੇ ਦੇ ਹੁੰਦੇ ਸੀਗੇ, ਜਿਹੜੇ ਉਹਨਾਂ ਬਰਤਨਾਂ ਦੇ ਵਿੱਚ ਖਾਣਾ ਖਾਂਦੇ ਸੀ ਜੀ, ਉਹਨਾਂ ਨੂੰ ਆਇਰਨ ਦੀਆਂ ਗੋਲੀਆਂ ਨਹੀਂ ਖਾਣੀਆਂ ਪੈਂਦੀਆਂ ਸੀ।
ਜੀ। ਜੀ। <laughs> ਜੀ, ਬਿਲਕੁਲ, ਜਿੱਦਾਂ ਹੁਣ ਆਇਰਨ ਹੀ ਸਾਰਿਆਂ ਦਾ ਘਟਿਆ ਰਹਿੰਦਾ ਆ।
ਠੀਕ ਹੈ ਜੀ। ਜੀ।
ਜੀ, ਤੇ ਮੈਨੂੰ ਨੀ ਲੱਗਦਾ ਰਮਨ ਜੀ ਉਸ ਟਾਈਮ ਬੱਚਿਆਂ ਨੂੰ ਲੱਗ ਬਜ਼ੁਰਗਾਂ ਨੂੰ ਲੱਗਦਾ ਹੋਣਾ ਆ ਵੀ ਵੀ ਆਇਰਨ ਸਾਡੇ 'ਚ ਘਟਿਆ ਆ ਜਾਂ ਕਿੱਦਾਂ। ਅੱਜ ਕੱਲ੍ਹ ਸਾਰਿਆਂ ਦਾ ਆਇਰਨ ਹੀ ਘਟਿਆ, ਕਿਸੇ ਦਾ ਪੂਰਾ ਹੀ ਨਹੀਂ ਹੋਣ ਡਿਆ। ਤੇ ਕੁਛ
ਜੀ ਜੀ, ਕਿਉਂਕਿ ਉਦੋਂ ਪਾਣੀ ਵੀ ਜਿਹੜੇ ਸ਼ੁੱਧ ਮਿਲਦੇ ਸੀ, ਪੀਂਦੇ ਸੀਗੇ, ਤੇ ਉਦੋਂ ਫਿਲਟਰ ਵਾਲੇ ਪਾਣੀ ਨਹੀਂ ਸੀ। ਜਿਹੜੇ ਹੁਣ ਜਿਹੜਾ ਪਾਣੀ ਆਪਾਂ ਘਰਾਂ 'ਚ ਫਿਲਟਰ ਲਾਏ ਆ, ਉਹ ਫਿਲਟਰ ਜਿਹੜੇ ਆ ਵੀ ਇਹ ਨਹੀਂ ਵਿੱਚੋਂ ਕੀਟਾਣੂ ਹੀ ਕੱਢਦੇ, ਚੰਗੇ ਤੱਤ ਵੀ ਤਾਂ ਨਾਲ ਮਾਰੇ ਜਾਂਦੇ ਆ ਨਾ।
ਜੀ। ਮਾਰੇ ਜਾਂਦੇ ਆ। ਜੀ, ਜੀ, ਬਿਲਕੁਲ, ਬਿਲਕੁਲ।
ਜੀ।
ਹਾਂਜੀ, ਜੇ ਬਰਤਨਾਂ ਬਰਤਨਾਂ ਦੀ ਗੱਲ ਕਰਦੇ ਸੀ ਆਪਾਂ ਕਿ ਬਰਤਨ ਸਾਦੇ ਸੀਗੇ ਤਾਂ ਪਹਿਰਾਵਾ ਵੀ ਸਾਦਾ ਹੁੰਦਾ ਸੀਗਾ।
ਜੀ।
ਵਿਆਹ ਵਿੱਚ ਜਿੱਦਾਂ ਕਿ ਮਰਦਾਂ ਦਾ ਜਿਹੜਾ ਆ ਉਹ ਪਹਿਰਾਵਾ ਜਿਹੜਾ ਆ ਧੋਤੀ ਚਾਦਰਾ, ਤੇ ਔਰਤਾਂ ਜਿਹੜੀਆਂ ਆ ਉਹ ਫੁਲਕਾਰੀ ਖਾਸ ਕਰਕੇ ਜਿਹੜੀਆਂ ਵਿਆਹਾਂ ਵਿੱਚ ਲੈ ਕੇ ਆਪਣੇ ਆਪ ਨੂੰ ਸੱਜ ਸਵਾਰ ਲੈਂਦੀਆਂ ਸੀਗੀਆਂ।
ਜੀ। ਆ ਲਓ ਜੀ, ਹੁਣ ਆਪਣੇ ਤੁਸੀਂ ਧੋਤੀ ਚਾਦਰਾ ਜਿਹੜਾ ਕਹਿੰਦੇ, ਉਹ ਤੋਂ ਵੀ ਹੁਣ ਮੈਨੂੰ ਗੱਲ ਫੇਰ ਆਪਣੇ ਬਾਬੇ ਬਤਨੇ ਦੀ ਯਾਦ ਆ ਗਈ।
<laughs> ਜੀ।
ਬਾਬਾ ਬਤਨਾ ਕਹਿੰਦਾ ਕਿ ਕਾਕਾ ਜਦੋਂ ਮੇਰਾ ਵਿਆਹ ਸੀ, ਪੈਂਟ ਉਦੋਂ ਬਿਰਲੀ ਬਾਂਝੀ ਨਵੀਂ ਨਵੀਂ ਚੱਲੀ ਸੀਗੀ, ਤੇ ਪੈਂਟ ਨੂੰ ਪਤਲੂਨ ਕਹਿੰਦੇ ਹੁੰਦੇ ਸੀ।
ਜੀ। <laughs> ਜੀ। ਜੀ।
ਬਾਬਾ ਬਤਨਾ ਕਹਿੰਦਾ ਵੀ ਮੈਂ ਤਾਂ ਬਾਈ ਪੈਂਟ ਪਾ ਕੇ ਵਿਆਹੁਣ ਜਾਣਾ, ਵੀ ਮੈਂ ਚਾਦਰਾ ਨਹੀਂ ਲਾਉਣਾ ਨਾ ਪਜਾਮਾ ਪਾਉਣਾ।
ਜੀ। ਹਾਂ। ਹੂੰ।
ਤੇ ਉਹਦੇ ਭਰਾ ਨੇ ਕਹਿੰਦਾ ਕਿਤੇ ਗੁੱਸੇ 'ਚ ਕਹਿਤਾ, ਤੂੰ ਬਾਹਲਾ ਬਲੈਤੋਂ ਆਇਆ ਹੈ ਜਿਹੜਾ ਪੈਂਟ ਪਾ ਕੇ ਜਾਣੀ। ਬਾਬਾ ਕਹਿੰਦਾ ਫਿਰ ਮੈਨੂੰ ਚੜਿਆ ਗੁੱਸਾ, ਕੰਗਣੇ ਕੁੰਗਣੇ ਖੋਲ ਕੇ ਮਾਰੇ ਸੰਦੂਕ ਦੇ ਥੱਲੇ। ਕਹਿੰਦਾ ਮੈਂ ਕਿਹਾ ਵੀ ਹੁਣ ਏਦਾਂ ਕਰੀ, ਜਿਹੜਾ ਬਲੈਤੋਂ ਆਇਆ ਉਹਨੂੰ ਹੀ ਲੈ ਜੀ ਵੀ ਹੁਣ।
ਜੀ।
ਤੇ ਫਿਰ ਅਸੀਂ ਕਿਹਾ ਬਾਬਾ ਕਿੱਦਾਂ ਵਿਆਹ ਤੁਹਾਡਾ ਰੁਕ ਗਿਆ ਹੋਣਾ, ਮਤਲਬ ਸਾਨੂੰ ਵੀ ਬਹੁਤ ਖਿੱਚ ਹੁੰਦੀ ਸੀ।
ਹੂੰ। ਜੀ।
ਉਹ ਨਹੀਂ ਨਹੀਂ ਕਾਕਾ ਮੈਂ ਰੁਕਣ ਦਿੰਦਾ ਆ, ਸੌ ਵਿਚੋਲਿਆਂ ਦੀਆਂ ਮਿੰਨਤਾਂ ਕਰਕੇ ਕਹਿੰਦਾ ਮੇਰਾ ਰਿਸ਼ਤਾ ਹੋਇਆ ਸੀ।
<laughs> ਜੀ।
ਮੈਂ ਫਿਰ ਕਹਿੰਦਾ ਜਦੋਂ ਸਾਰੇ ਟਿਕ ਗਏ ਤਾਂ ਲਾ ਕੇ ਦੀਵਾ ਦੀਵੇ ਦੀ ਲੋਏ ਫਿਰ ਆਪਣੇ ਕੰਗਣੇ ਲੱਭੇ, ਲੱਭ ਕੇ ਤਾਂ ਵਿਆਹ ਨਾ ਰੁਕੇ, ਆਪ ਹੀ ਕਹਿੰਦਾ ਬੰਨ ਕੇ ਫਿਰ ਸਾਰਿਆਂ ਨਾਲੋਂ ਪਹਿਲਾਂ ਤਿਆਰ, ਚਲੋ ਵੀ ਚਲੋ ਉੱਠੋ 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 ਆਪਾਂ ਟਾਈਮ ਨਹੀਂ ਜਾਣਾ।
<laughs> ਵੀ ਵਿਆਹ ਨਾ ਰੁਕੇ। <laughs> <laughs> ਜੀ, ਜੀ, ਇਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ। ਤੇ ਜੇ ਅਸੀਂ ਗੱਲ ਕਰਦੇ ਹਾਂ ਪਹਿਰਾਵੇ ਦੇ ਨਾਲ-ਨਾਲ ਖਾਣੇ ਦੀ, ਤੇ ਉਹ ਨਾ ਜਿੱਦਾਂ ਹੁਣ ਸਾ ਸਿਆਲ ਦੀ ਗੱਲ ਆ ਕਿ ਸਿਆਲ ਚੜ੍ਹ ਗਏ ਆ, ਤਾਂ ਸਿਆਲ ਦੇ ਵਿੱਚ ਜਿਹੜਾ ਸਾਗ ਆਪਣੇ ਘਰਾਂ 'ਚ ਜਿੱਦਾਂ ਕਹਿ ਲਓ ਕਿ ਆਮ ਹੀ ਹੁੰਦਾ ਸੀਗਾ, ਠੀਕ ਹੈ।
ਜੀ ਹਾਂਜੀ
ਤੇ ਸਾਗ ਜਦੋਂ ਬਣ ਜਾਂਦਾ ਸੀਗਾ ਤੇ ਕੌਲੀ-ਕੌਲੀ ਸਾਰਿਆਂ ਦੇ ਵੰਡੀ ਜਾਂਦੀ ਸੀਗੀ ਸਾਗ ਦੀ।
ਜੀ ਜੀ ਬਿਲਕੁਲ ਠੀਕ ਹੈ। ਤੇ ਇਹਨਾਂ ਦਿਨਾਂ 'ਚ ਇੱਕ ਹੋਰ ਖੁਰਾਕ ਹੁੰਦੀ ਸੀਗੀ ਆਪਣੇ ਪਿੰਨੀਆਂ, ਠੰਡ ਦੇ ਵਿੱਚ ਬਣਦੀਆਂ ਸੀ ਪਿੰਨੀਆਂ, ਤੇ ਇਹ ਵੀ ਆਪਣੇ ਆਂਢ ਗੁਆਂਢ ਸਾਰਿਆਂ ਦੇ ਵੰਡਦੇ ਸੀ।
ਜੀ, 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 ਬਿਲਕੁਲ। ਜੀ।
ਤੇ ਪਰ ਇੱਕ ਗੱਲ ਆ ਸੁਮਨ ਜੀ, ਵੀ ਪਹਿਲਾਂ ਤਾਂ ਆਂਢ ਗੁਆਂਢ 'ਚ ਹੀ ਵੰਡਦੇ ਸੀਗੇ, ਪਰ ਅੱਜ ਦੇ ਸਮੇਂ 'ਚ ਤਾਂ ਇੰਟਰਨੈ ਇੰਟਰਨੈਸ਼ਨਲ ਲੈਵਲ 'ਤੇ ਵੰਡਦੇ ਆ, ਵੰਡਦੇ ਸਾਰਿਆਂ ਨੂੰ ਆ, ਪਰ ਲਾਉਂਦੇ ਸਟੇਟਸ ਆ, ਸਟੇਟਸ ਰਾਹੀਂ ਭੇਜ ਦਿੰਦੇ ਵੀ ਆਹ ਲਓ ਜੀ ਅੱਜ ਅਸੀਂ ਸਾਗ ਬਣਾ ਲਿਆ ਆ, ਅੱਜ ਪਿੰਨੀਆਂ ਬਣਾਈਆਂ ਆ।
ਹਾਂਜੀ। ਜੀ। <laughs> ਜੀ, ਅੱਜ ਅਸੀਂ ਪਿੰਨੀਆਂ ਬਣਾ ਲਈਆਂ ਜੀ।
ਬਸ ਉਹ ਦੂਸਰੇ ਦੇ ਮਤਲਬ ਮਤਲਬ ਕਹਿ ਕਹਿ ਦਈਏ ਵੀ ਲਲਚਾਉਣ ਵਾਲੀ ਗੱਲ ਹੋ ਜਾਂਦੀ ਆ, ਸਟੇਟਸ ਲਾਉਂਦੇ ਆ, ਉੱਦਾਂ ਕਿਸੇ ਨੂੰ ਨਹੀਂ ਕੋਈ ਹੁਣ ਉਹ ਜਿਹੜੀਆਂ ਸਾਂਝਾਂ ਜਿਹੜੀਆਂ ਖਤਮ ਹੋ ਗਈਆਂ।
<chuckles> ਜੀ, ਜੀ। <chuckles> ਖਤਮ ਹੋ ਗਈਆਂ ਜੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਵਿਦੇਸ਼ਾਂ ਵਿੱਚ ਵੀ ਕਾਇਮ ਆ, ਅੱਜ ਸਾਗ ਵੀ ਬਣਦਾ ਆ ਔਰ ਪਿੰਨੀਆਂ ਜਿਹੜੀਆਂ ਆ ਉਹ ਵੀ ਹਰ ਕੋਈ ਪਾਉਂਦਾ ਆ, ਠੀਕ ਆ।
ਜੀ ਜੀ
ਚਲੋ ਹੁਣ ਆ ਕੇ ਵਧੀਆ ਢੰਗ ਨਾਲ ਪਾ ਲੈਂਦੇ ਆ, <chuckles> ਡਰਾਈ ਫਰੂਟ ਵਗੈਰਾ ਕਾਫੀ ਹੁੰਦਾ ਘਰਾਂ 'ਚ ਤਾਂ ਚਲੋ ਇਸਤੇਮਾਲ ਹੋ ਜਾਂਦਾ ਆ।
ਜੀ ਜੀ ਜੀ
ਹਾਂਜੀ ਰਮਨ ਜੀ, ਖਾਣੇ ਦੇ ਨਾਲ-ਨਾਲ ਅਸੀਂ ਜੇ ਪਿੰਨੀਆਂ ਦੀ ਜਾਂ ਸਾਗ ਦੀ ਗੱਲ ਕਰਦੇ ਹਾਂ, ਤੇ ਉਦੋਂ ਜਦੋਂ ਕੋਈ ਪ੍ਰਾਹੁਣਾ ਆਉਂਦਾ ਹੁੰਦਾ ਸੀਗਾ ਤੇ ਉਦੋਂ ਉਹਦੇ ਲਈ ਵੀ ਕੋਈ ਜਿੱਦਾਂ ਕਹਿ ਲਓ ਕਿ ਖਾਸ ਡਿਸ਼ ਤੁਹਾਨੂੰ ਪਤਾ ਹੀ ਹੈ ਕਿਹੜੀ ਹੁੰਦੀ ਸੀਗੀ।
ਜੀ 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 ਬਿਲਕੁਲ ਠੀਕ ਹੈ ਜੀ।
<chuckles>
ਉਦੋਂ ਆਪਣੇ ਇੱਕ ਤਾਂ ਕਹਿੰਦੇ ਕੜਾਹ ਬਣਾ ਲਓ ਜੀ, ਜਾਂ ਮਿੱਠੇ ਚੌਲਾਂ ਦਾ ਜਰਦਾ, ਤੇ ਨਹੀਂ ਤਾਂ ਫਿਰ ਘੇ ਸ਼ੱਕਰ ਹੈ ਨਾ ਜੀ, ਇਹ ਜਿਹੜੇ ਮੇਨ ਮੰਨੇ ਜਾਂਦੇ ਸੀਗੇ ਵੀ ਨਾ ਇਹ ਚੀਜ਼ਾਂ ਬਣ ਜਾਂਦੀਆਂ ਸੀ ਤਾਂ ਕਹਿੰਦੇ ਵੀ ਸਾਡਾ ਬਹੁਤ ਸਤਿਕਾਰ ਕੀਤਾ।
ਜੀ, ਜੀ, ਤੇ ਜੀ। ਘੇ ਸ਼ੱਕਰ ਜੀ, ਜੀ। ਜੀ। ਬਹੁਤ ਸੇਵਾ ਕੀਤੀ, ਹਾਂਜੀ, ਇਹ ਮੰਨਿਆ ਜਾਂਦਾ ਸੀਗਾ ਬਿਲਕੁਲ, ਹਾਂਜੀ।
ਜੀ ਜੀ ਹਾਂਜੀ ਸੁਮਨ ਜੀ, ਹੁਣ ਜੇ ਤੁਸੀਂ ਸਾਗ ਦੀ ਗੱਲ ਕੀਤੀ ਹੈ ਨਾ, ਤਾਂ ਮੈਂ ਆਪਣੇ ਭੈਣਾਂ ਭਰਾਵਾਂ ਨੂੰ ਨਹੀਂ, ਖੈਰ ਜਿਹੜੇ ਛੋਟੇ ਬੱਚੇ ਆ ਜਿਨ੍ਹਾਂ ਵਾਸਤੇ ਆਪਾਂ ਪ੍ਰੋਗਰਾਮ ਬਣਾਉਂਦੇ ਆ ਵੀ ਜਿਨ੍ਹਾਂ ਨੂੰ ਪਤਾ ਲੱਗੇ, ਉਹਨਾਂ ਨੂੰ ਆਪਾਂ ਸਵਾਲ ਛੱਡ ਦੇਣੇ ਆ ਤੇ ਉਹ comment ਰਾਹੀਂ ਸਾਨੂੰ ਆਨਸਰ ਜ਼ਰੂਰ ਕਰਨ। ਤੇ ਇੱਕ ਤਾਂ ਜਿਹੜਾ ਮੈਂ ਪਹਿਲਾ ਸਵਾਲ ਲੱਗਾ ਪਾਉਣ, ਮੈਂ ਆਨਸਰ ਵੀ ਵਿੱਚੇ ਦੇ ਦੇਣਾ ਆ, ਤਾਂ ਤੁਸੀਂ comment ਰਾਹੀਂ ਦੱਸਿਓ ਕਿ ਮੇਰਾ ਜੀਅ ਕਰਦਾ ਵੀ ਅੱਜ ਮੈਂ ਤੁਹਾਨੂੰ ਸਵਾਲ ਪਾਵਾਂ ਕਿ ਮੰਜਾ ਬੁਣਨ ਤੋਂ ਪਹਿਲਾਂ ਜਿਹੜੀਆਂ ਚਾਰ ਰੱਸੀਆਂ ਨੂੰ ਲਗਾਉਂਦੇ ਆ ਉਹਨਾਂ ਨੂੰ ਕੀ ਕਹਿੰਦੇ ਆ, ਠੀਕ ਹੈ ਜੀ।
ਜੀ। ਲੰਘਾਉਂਦੇ ਆ। ਜੀ।
ਤੇ ਬਾਕੀ ਜਿਹੜੀਆਂ ਆਪਾਂ ਵਿੱਚ ਜ਼ਿਕਰ ਕੀਤਾ ਆ, ਤੌੜੀ, ਚਾਟੀ, ਮਧਾਣੀ, ਕੁੱਜਾ, ਇਹ ਚੀਜ਼ਾਂ ਕਿੱਥੇ ਕਿੱਥੇ ਵਰਤਦੇ, ਕਦੋਂ ਕਦੋਂ ਵਰਤੋਂ ਚ ਆਉਂਦੀਆਂ ਆ, ਕਿਸ ਕੰਮ ਲਈ ਵਰਤੀਆਂ ਜਾਂਦੀਆਂ, ਇਹ ਤੁਸੀਂ ਜ਼ਰੂਰ ਦੱਸਿਓ।
ਜੀ, comment ਵਿੱਚ ਜ਼ਰੂਰ ਦੱਸਿਓ ਜਿਹਨੂੰ ਜਿਹਨੂੰ ਪਤਾ ਆ, ਕਿਉਂਕਿ ਜੇ ਸਾਡੇ ਆਪਣੇ ਹਾਣਦਿਆਂ ਦੀ ਗੱਲ ਕਰੀਏ ਉਸ ਪੀੜ੍ਹੀ ਨੂੰ ਸਾਰੀ ਨੂੰ ਪਤਾ ਆ। ਇਹ ਸਵਾਲ ਸਾਡੇ ਅੱਜ ਦੇ ਬੱਚਿਆਂ ਨੂੰ ਆ ਕਿ ਉਹਨਾਂ ਨੂੰ ਕਿੰਨੀ ਕੁ ਨੌਲੇਜ ਆ ਕਿ ਉਹ ਚੀਜ਼ਾਂ ਜਿਹੜੀਆਂ ਆ ਪਹਿਲਾਂ ਵਰਤੀਆਂ ਜਾਂਦੀਆਂ ਸੀ ਘਰਾਂ ਵਿੱਚ, ਉਹਨਾਂ ਦੇ ਨਾਮ ਉਹਨਾਂ ਨੂੰ ਪਤਾ ਆ ਜਾਂ ਫਿਰ ਉਹ ਕਾਹਦੇ ਲਈ ਵਰਤੀਆਂ ਜਾਂਦੀਆਂ ਸੀਗੀਆਂ ਉਹ ਪਤਾ ਆ।
ਹਾਂਜੀ ਹਾਂਜੀ, ਆਪਾਂ ਤਾਂ ਹੁਣ ਤਾਂ ਮੰਜੇ ਦੀ ਗੱਲ ਕੀਤੀ, ਇੱਕ ਉਦੋਂ ਹੁੰਦਾ ਸੀਗਾ ਇਹ ਪਲੰਘ ਨਵਾਰੀ।
ਜੀ। ਜੀ।
ਉਹ ਖਾਸ ਕਰਕੇ ਉਦੋਂ ਜਿਹੜਾ ਨਾ ਪਹਿਲਾਂ ਜਦੋਂ ਦਹੇਜ ਦੇ ਵਿੱਚ ਇੱਕ ਪਲੰਘ ਨਵਾਰੀ, ਸੰਦੂਕ, ਚਰਖਾ ਤੇ ਚੱਕੀ, ਇਹ ਇਹ ਸ਼- ਉਸ ਟਾਈਮ ਦੇ ਦਹੇਜ ਦਾ ਇੱਕ ਗਹਿਣਾ ਹੁੰਦਾ ਸੀ, ਮਤਲਬ ਮੇਨ ਮੰਨਿਆ ਜਾਂਦਾ।
ਜੀ। ਜੀ ਜੀ। ਚਰਖਾ ਜੀ। ਜੀ ਜੀ ਜੀ।
ਤੇ ਬਾਕੀ ਸੁਮਨ ਜੀ, ਗੱਲ ਇਦਾਂ ਆ ਵੀ ਜਿੱਦਾਂ ਆਪਾਂ ਖੇਤੀ ਦੀ ਗੱਲ ਕਰਦੇ ਸੀਗੇ ਵੀ ਵਿੱਚ ਮਤਲਬ ਬਲਦਾਂ ਦੇ ਦੁਆਰਾ ਹੀ ਹੁੰਦੀ ਸੀ, ਤੇ ਆਵਾਜਾਈ ਲਈ ਵੀ ਉਦੋਂ ਗੱਡਾ ਯੂਜ਼ ਕਰ ਲੈਂਦੇ ਸੀਗੇ ਤੇ ਜਾਂ ਟਾਂਗੇ ਹੁੰਦੇ ਸੀਗੇ।
ਹੂੰ ਹੂੰ। ਜੀ ਜੀ। ਜੀ।
ਤੇ ਇਹਨਾਂ ਤੋਂ ਬਾਅਦ ਫਿਰ ਹੌਲੀ ਹੌਲੀ ਜਦੋਂ ਆਇਆ ਆਪਣੇ ਸਾਈਕਲ, ਤੇ ਸਾਈਕਲ ਦੀ ਸਵਾਰੀ ਸ਼ੁਰੂ ਹੋ ਗਈ।
ਜੀ। ਜੀ।
ਸਾਈਕਲ ਤੋਂ ਹੁਣ ਮੈਨੂੰ ਫੇਰ ਇੱਕ ਆਪਣੇ ਬਾਬੇ ਦੀ ਗੱਲ ਯਾਦ ਆ ਗਈ ਬਤਨੇ ਦੀ।
<chuckles> ਜ਼ਰੂਰ।
ਬਾਬਾ ਬਤਨਾ ਕਹਿੰਦਾ ਸਾਈਕਲ ਲਿਆ ਨਵਾਂ ਨਵਾਂ, ਤੇ ਮੈਂ ਕਿਹਾ ਚੱਲ ਨਾਮੀ ਅੱਜ ਫਿਰ ਤੈਨੂੰ ਵਾਂਢਾ ਦਿਖਾਲ ਕੇ ਲਿਆਈਏ ਕੋਈ।
ਜੀ। ਜੀ।
ਤੇ ਸਾਈਕਲ ਦੇ ਪਿੱਛੇ ਬਿਠਾ ਲਿਆ ਮਾਤਾ ਨੂੰ, ਗੱਲਾਂ ਕਰਦੇ ਗਏ, ਰਸਤੇ 'ਚ ਚਿੱਕੜ ਆ ਗਿਆ, ਕਿਉਂ ਕੱਚੇ ਰਾਹ ਹੁੰਦੇ ਸੀ ਤੁਹਾਨੂੰ ਪਤਾ।
ਜੀ।
ਰਸਤੇ ਦੇ ਵਿੱਚ ਚਿੱਕੜ ਆ ਗਿਆ, ਲੈ ਕਹਿੰਦਾ ਨਾਮੀਏ ਇੱਥੋਂ ਉੱਤਰ ਲੰਘ ਜਾਈਏ ਤਾਂ ਫੇਰ ਗਾਂਹ ਮੈਂ ਅਗਲੀ ਗੱਲ ਸਟਾਰਟ ਕਰਦਾ ਤੇਰੇ ਨਾਲ ਚਾਲੂ ਕਰਦਾ।
ਹੂੰ ਹੂੰ। ਜੀ।
ਚਲੋ ਜੀ, ਉੱਥੋਂ ਲੰਘੇ, ਬਾਪੂ ਨੇ ਲੱਤ ਦਿੱਤੀ ਸਾਈਕਲ ਨੂੰ, ਗੱਲਾਂ ਕਰਦਾ ਕਰਦਾ ਤੁਰਿਆ ਗਿਆ।
ਜੀ। ਜੀ।
ਨਾਮੀਏ ਇਦਾਂ ਕਰੀ, ਤੂੰ ਉੱਥੇ ਜ਼ਿਆਦਾ ਬਹਿਣਾ ਨਹੀਂ, ਕਿਉਂਕਿ ਬੁੜੀਆਂ ਦਾ ਕੰਮ ਹੁੰਦਾ ਐਵੇਂ ਹੀ ਕਹਿੰਦਾ ਗਿੱਲਾ ਪੀਣ ਪਾ ਲੈਂਦੇ ਆ, ਤੁਰ ਪਈ ਆਪਾਂ ਜ਼ਿਆਦਾ ਟਾਈਮ ਰੁਕਣਾ ਨਹੀਂ। ਕਰਦਾ ਕਰਾਉਂਦਾ ਕਹਿੰਦਾ ਮੈਂ ਸੁਹਾਨਾ ਵੀ ਟੱਪ ਗਿਆ, ਪਤਾ ਨਹੀਂ ਮਗਰੋਂ ਆਵਾਜ਼ ਹੀ ਕੋਈ ਨਾ ਆਵੇ।
<laughs>
ਜਦ ਦੇਖਿਆ ਵੀ ਮਾਤਾ ਤਾਂ ਪਿੱਛੇ ਹੈ ਹੀ ਨਹੀਂ।
ਜੀ।
ਫੇਰ ਕਹਿੰਦਾ ਵਾਪਸ ਮੈਂ ਦੋ ਕਿਲੋਮੀਟਰ ਪੁੱਛ ਕੇ ਆਇਆ।
ਹਾਂ।
ਕਹਿੰਦਾ ਉਹ ਵਿਚਾਰੀ ਤੁਰੀ ਜਾਵੇ।
ਜੀ।
ਕਹਿੰਦਾ ਵੀ ਤੂੰ ਸਾਈਕਲ ਪਿੱਛੇ ਬੈਠੀ ਕਿਉਂ ਨਹੀਂ?
<chuckles> ਹਾਂ।
ਕਹਿੰਦੀ ਜੀ ਤੁਸੀਂ ਮੈਨੂੰ ਉਤਰਨ ਦੇ ਕਿਹਾ ਸੀ, ਬੈਠਣ ਨੂੰ ਤਾਂ ਕਿਹਾ ਹੀ ਨਹੀਂ।
<laughs> ਬੇਬੇ ਵਿਚਾਰੀ ਵੇਟ ਕਰਦੀ ਰਹੀ ਵੀ ਮੈਨੂੰ ਕਦ ਕਹਿੰਦੇ ਆ ਮੈਂ ਬਹਿ ਜਾ ਸਾਈਕਲ ਤੇ।
ਜੀ, ਵੀ ਜਦੋਂ ਕਹੂਗਾ ਮੈਂ ਉਦੋਂ ਹੀ ਬੈਠਣਾ ਨਾ।
<laughs> ਜੀ ਜੀ।
ਜੀ
ਜੀ, ਬਿਲਕੁਲ ਇਸੇ ਤਰ੍ਹਾਂ ਦਾ ਹੁੰਦਾ ਸੀਗਾ, ਕਿਉਂਕਿ ਮਾਹੌਲ ਜਿਹੜਾ ਆ ਉਹ ਵੀ ਸਾਦਾ ਸੀਗਾ, ਰਹਿਣੀ ਸਹਿਣੀ ਸਾਦੀ ਸੀਗੀ ਔਰ ਬਜ਼ੁਰਗਾਂ ਦੀ ਜਿਹੜੀ ਸੋਚਣੀ ਉਹ ਵੀ ਬਹੁਤੀ ਜਿੱਦਾਂ ਚਲਾਕ ਚੁਸਤੀ ਵਾਲੀ ਨਹੀਂ ਸੀਗੀ, ਸਾਦੀ ਸੀਗੀ।
ਜੀ, ਬਿਲਕੁਲ ਠੀਕ ਗੱਲ ਹੈ, ਕਿਉਂਕਿ ਉਦੋਂ ਜੇ ਸਾਦੇ ਲੋਕ ਸੀ ਸਾਡੇ ਨਾ, ਤੇ ਇੱਕ ਗੱਲ ਮੈਂ ਕਹੂੰਗਾ ਕਿ ਘਰ ਭਾਵੇਂ ਕੱਚੇ ਸੀ ਪਰ ਰਿਸ਼ਤੇ ਪੱਕੇ ਸੀ, ਇੱਜ਼ਤਾਂ ਦੇ ਸਾਂਝੇ ਸੀ, ਸਵਾਰਥਾਂ ਤੋਂ ਵਾਂਝੇ ਸੀ, ਤੇ ਕਿਸੇ ਨੂੰ ਸਵਾਰਥ ਨਾਲ ਨਹੀਂ ਸੀ ਮਿਲਦੇ।
ਜੀ। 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 ਬਿਲਕੁਲ।
ਤੇ ਜਿੱਥੇ ਆਪਾਂ ਗੱਲ ਕੀਤੀ ਕਿ ਇੱਜ਼ਤਾਂ ਦੇ ਸਾਂਝੇ ਸੀ ਨਾ ਸੁਮਨ ਜੀ, ਪਿੰਡ ਦੇ ਵਿੱਚ ਜੇ ਕੋਈ ਪਿੰਡ ਦਾ ਪ੍ਰਾਹੁਣਾ ਆ ਗਿਆ ਨਾ, ਹਰ ਕੋਈ ਪਿੰਡ ਵਾਲਾ ਆਪਣੇ ਜਿੱਦਾਂ ਮਤਲਬ ਜਵਾਈ ਦੀ ਇੱਜ਼ਤ ਕਰਦੇ, ਇਦਾਂ ਕਰਦੇ ਸੀ, ਹਰ ਕੋਈ ਰਿਸਪੈਕਟ ਕਰਦੇ ਸੀ।
ਜੀ ਜੀ। ਜੀ ਜੀ ਜੀ।
ਤੇ ਕਿਤੇ ਜਾ ਰਹੇ ਆ, ਕਿਤੇ ਪਤਾ ਲੱਗ ਜਵੇ ਵੀ ਰਸਤੇ ਵਿੱਚ ਵੀ ਆ ਵੀ ਸਾਡੇ ਪਿੰਡ ਦੀ ਕੁੜੀ ਆ, ਮਤਲਬ ਪੈਂਦਾ ਘਰ ਆ, ਉਹਨੂੰ ਪਿਆਰ ਦੇ ਕੇ ਜਾਣਾ ਬਜ਼ੁਰਗਾਂ ਨੇ।
ਜੀ ਜੀ। ਹਾਂਜੀ, ਤੇ ਉੱਦਾਂ ਦੂਸਰਾ ਰਿਵਾਜ ਵੀ ਹੁੰਦਾ ਸੀ, ਜੇ ਕਿਤੇ ਬਰਾਤ ਲੈ ਕੇ ਜਾਂਦੇ ਸੀ ਤਾਂ ਸਭ ਤੋਂ ਪਹਿਲਾਂ ਪੁੱਛਿਆ ਜਾਂਦਾ ਸੀ ਕਿ ਸਾਡੇ ਪਿੰਡ ਦੀ ਕੋਈ ਕੁੜੀ ਤਾਂ ਨਹੀਂ ਇੱਥੇ ਹੈ, ਗੋਤਣ ਤਾਂ ਨਹੀਂ, ਕਿਉਂਕਿ ਉਹਨਾਂ ਲਈ ਜੀ ਲੈ ਕੇ ਜਾਂਦੇ ਸੀ ਪਿਆ ਕੇ ਜੀ।
ਹਾਂ, ਜਾਂ ਸਾਡੇ ਗੋਤਣ ਤਾਂ ਨਹੀਂ, ਸੂਟ ਵਗੈਰਾ ਲੈ ਕੇ ਜਾਂਦੇ ਸੀਗੇ ਜਾਂ ਪੈਸੇ ਪਿਆਰ ਹੀ ਦੇ ਕੇ ਆਉਣਾ। ਤੇ ਪਰ ਇਹਦੇ ਆ ਬਈ ਇਹ ਜਿਹੜੀ ਸਾਡੇ ਬਜ਼ੁਰਗਾਂ ਨੇ ਇੱਕ ਰੀਤ ਚਲਾਈ ਸੀ, ਬਹੁਤ ਵਧੀਆ ਸੀ। ਤੇ ਅੱਜ ਦੀ ਪੀੜ੍ਹੀ ਜਿਹੜੀ ਇਹ ਚੀਜ਼ਾਂ ਨੂੰ ਭੁੱਲਦੀ ਜਾਂਦੀ ਆ, ਪਰ ਉਹਦੇ ਵਿੱਚ ਆਪਾਂ ਨੁਕਸਾਨ 'ਚ ਜਾ ਰਹੇ ਹਾਂ।
ਹਾਂਜੀ ਬਿਲਕੁਲ, ਕਿਉਂਕਿ ਜੇ ਅੱਜ ਕੱਲ੍ਹ ਦੇ ਸਮੇਂ ਵਿੱਚ ਜਿਹਦੀ ਬੇਟੀ ਆ ਉਹਦੀ ਬੇਟੀ ਆ, ਜਿਹਦੀ ਭੈਣ ਆ ਉਹਦੀ ਭੈਣ ਆ, ਕਿਉਂਕਿ ਇੱਜ਼ਤ ਦੇ ਸਾਂਝੀ ਜਿਹੜੇ ਆ ਉਹ ਉਸ ਟਾਈਮ ਦੇ ਲੋਕ ਹੁੰਦੇ ਸੀ, ਪਰ ਅੱਜ ਕੱਲ੍ਹ ਇੱਜ਼ਤਾਂ ਦੇ ਸਾਂਝੀ ਲੋਕ ਬਹੁਤ ਘੱਟ ਮਿਲਦੇ ਆ।
ਜੀ ਜੀ। ਹਾਂਜੀ ਹਾਂਜੀ, ਮੈਂ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਗੱਲ ਕਹੂੰਗਾ ਕਿ ਆਪਾਂ ਚਲੋ ਮੈਂ ਤਾਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਦੌੜ ਲੱਗੀ ਹੈ, ਕੰਪੀਟੀਸ਼ਨ ਦਾ ਜ਼ਮਾਨਾ ਆ, ਪਰ ਜਿਹੜੀਆਂ ਸਾਡੇ ਬਜ਼ੁਰਗਾਂ ਦੀਆਂ ਇਹ ਗੱਲਾਂ ਸੀਗੀਆਂ ਨਾ, ਇਹ ਸਾਨੂੰ ਕਦੇ ਨਹੀਂ ਵਿਸਾਰਨੀਆਂ ਚਾਹੀਦੀਆਂ। ਇਹਦੇ ਨਾਲ ਇੱਕ ਤਾਂ ਆਪਸੀ ਪਿਆਰ ਬਣਿਆ ਰਹਿੰਦਾ ਆ ਤੇ ਇੱਕ ਅਸੀਂ ਆਪਣੇ ਵਿਰਸੇ ਦੇ ਨਾਲ ਜੁੜੇ ਰਹਿੰਦੇ ਹਾਂ।
ਜੀ। ਜੀ।
ਤੇ ਇਦਾਂ ਦੀਆਂ ਗੱਲਾਂ ਲੈ ਕੇ ਆਉਂਦੇ ਰਵਾਂਗੇ ਜੀ। ਫਿਰ ਮਿਲਾਂਗੇ।
Hasta luego.
Hasta luego।